ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਅਪਡੇਟ ਵਾਲੀ ਵੀਡੀਓ ਦੇ ਵਿੱਚ। ਗੱਲ ਕਰਨ ਜਾ ਰਹੇ ਹਾਂ ਜੀ ਚੌਦਾਂ ਜੁਲਾਈ ਦੋ ਹਜ਼ਾਰ ਚੌਵੀ ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ ਜੀ। ਇਮੇਜ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕੋਈ ਵੀ ਬੱਦਲਵਾਈ ਸਿਸਟਮ ਪੰਜਾਬ ਦੇ ਵਿੱਚ ਦਿਖਾਈ ਨਹੀਂ ਦੇ ਰਿਹਾ। ਨਾਲ ਲੱਗਦੀ ਸੂਬੇ ਰਾਜਸਥਾਨ ਅਤੇ ਹਰਿਆਣਾ ਵਿੱਚ ਵੀ ਕਿਸੇ ਤਰੀਕੇ ਦਾ ਸਿਸਟਮ ਫਿਲਹਾਲ ਦਿਖਾਈ ਨਹੀਂ ਦੇ ਰਿਹਾ। ਮੌਸਮ ਵਿਭਾਗ ਵੱਲੋਂ ਜਾਰੀ ਅਲਰਟ ਜਿਹੜੇ ਜਾਰੀ ਹੋਏ ਸੀ ਗਿਆਰਾਂ, ਬਾਰਾਂ, ਤੇਰਾਂ ਜੁਲਾਈ ਦੇ, ਉਹਨਾਂ ਦੇ ਮੁਤਾਬਕ ਕੋਈ ਵੱਡੀ ਮੀਂਹ ਦੀ ਕਾਰਵਾਈ ਦੇਖਣ ਨੂੰ ਨਹੀਂ ਮਿਲੀ, ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਦੁਬਾਰਾ ਤੋਂ ਵਾਧਾ ਹੁੰਦਾ ਦਿਖਾਈ ਦੇ ਰਿਹਾ ਹੈ ਜੀ। ਬੀਤੀ ਕੱਲ੍ਹ ਤਾਪਮਾਨ ਜਿਹੜੇ ਨੇ ਉਹ ਚੌਂਤੀ ਪੈਂਤੀ ਡਿਗਰੀ ਨੂੰ ਪਾਰ ਕਰ ਚੁੱਕੇ ਨੇ ਤੇ ਜਿਸ ਦੇ ਕਾਰਨ ਰਾਤ ਵੇਲੇ ਵੀ ਮੌਸਮ ਗਰਮ ਬਣਦਾ ਹੋਇਆ ਦਿਖਾਈ ਦੇ ਰਿਹਾ ਸੀ। ਅੱਜ ਦਿਨ ਦੀ ਗੱਲ ਕਰੀਏ, ਮੌਸਮ ਖੁਸ਼ਕ ਅਤੇ ਸਾਫ਼ ਬਣੇ ਰਹਿਣ ਦੀ ਪੂਰੀ ਪੂਰੀ ਉਮੀਦ ਹੈ ਜੀ। ਸਵੇਰ ਵੇਲੇ ਤੋਂ ਹੀ ਟੁੱਟਵੇਂ ਰੂਪ ਦੇ ਵਿੱਚ ਕੋਈ ਬੱਦਲਬਾਈ ਜਿਹੜੀ ਮਾਝੇ ਦੁਆਬੇ ਵਿੱਚ ਐਂਟਰ ਕਰ ਰਹੀ ਸੀ, ਪਰ ਉਸ ਦਾ ਕੋਈ ਵੱਡਾ ਅਸਰ ਦਿਖਾਈ ਨਹੀਂ ਦੇ ਰਿਹਾ। ਅਗਰ ਗੱਲ ਕਰ ਲਈਏ ਧੁੱਪ ਵਗੈਰਾ ਦੀ ਤਾਂ ਗਰਮੀ ਪੂਰੇ ਤੌਰ ਤੇ ਅੱਜ ਐਕਟਿਵ ਰਹੇਗੀ ਜੀ। ਹਵਾ ਦੀ ਗੱਲ ਕਰੀਏ, ਕੋਈ ਵੱਡੀ ਕਾਰਵਾਈ ਹਵਾ ਦੀ ਦਿਖਾਈ ਨਹੀਂ ਦੇ ਰਹੀ। ਇੱਕ ਸਿਸਟਮ ਜਿਹੜਾ ਬਣਦਾ ਹੋਇਆ ਦਿਖਾਈ ਦੇ ਰਿਹਾ ਜੀ। ਇਹ ਇਹ ਸਿਸਟਮ ਹਵਾ ਦੇ ਨਾਲ ਜਦੋਂ ਅੱਗੇ ਵਧੇਗਾ ਤਾਂ ਇਹ ਰਾਜਸਥਾਨ ਵੱਲ ਕੂਚ ਕਰਦਾ ਹੋਇਆ ਦਿਖਾਈ ਦੇ ਰਿਹਾ। ਪੰਜਾਬ ਵੱਲ ਕੋਈ ਵੱਡੀ ਰਾਹਤ ਫਿਲਹਾਲ ਮੀਂਹ ਕਣੀ ਦੀ ਅੱਜ ਦਿਖਾਈ ਨਹੀਂ ਦੇ ਰਹੀ। ਨਾਲ ਦੇ ਨਾਲ ਹੁਣ ਰਡਾਰ ਸਿਸਟਮ ਦੇਖ ਲੈਂਦੇ ਆ ਕੀ ਕਹਿੰਦਾ ਜੀ। ਰਡਾਰ ਸਿਸਟਮ ਵਿੱਚ ਵੀ ਸਾਫ਼ ਦਿਖਾਈ ਦੇ ਰਿਹਾ ਕੋਈ ਵੱਡੀ ਕਾਰਵਾਈ ਫਿਲਹਾਲ ਨਹੀਂ ਹੈ ਬੱਦਲਬਾਈ ਦੀ। ਬੱਦਲਬਾਈ ਹਲਕੀ ਫੁਲਕੀ ਜਿਹੜੀ ਹੈ ਉਹ ਯੂਪੀ ਅਤੇ ਰਾਜਸਥਾਨ 'ਚ ਦਿਖਾਈ ਦੇ ਰਹੀ ਹੈ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਕੋਈ ਮੀਂਹ ਕਣੀ ਦੀ ਉਮੀਦ ਅੱਜ ਪੰਜਾਬ ਦੇ ਵਿੱਚ ਨਹੀਂ ਕੀਤੀ ਜਾ ਸਕਦੀ। ਹੁਣ ਦੇਖ ਲੈਂਦੇ ਮੌਸਮ ਵਿਭਾਗ ਦੇ ਅਲਰਟ ਜਾਰੀ ਹੋਏ ਨੇ, ਉਹ ਕੀ ਕਹਿ ਰਹੇ ਨੇ। ਬੀਤੀ ਕੱਲ੍ਹ ਤੇਰਾਂ ਜੁਲਾਈ ਨੂੰ ਜੋ ਅਲਰਟ ਜਾਰੀ ਹੋਏ ਨੇ ਜੀ, ਉਹਦੇ ਵਿੱਚ ਪੰਜਾਬ ਅਤੇ ਹਰਿਆਣਾ ਦੇ ਵਿੱਚ ਲਾਈਟ ਟੂ ਮੋਡਰੇਟ ਰੇਨ ਦੇ ਚਾਂਸ ਦੱਸੇ ਗਏ ਨੇ ਜੀ। ਕੋਈ ਵੱਡੀ ਕਾਰਵਾਈ ਨਹੀਂ ਹੈ ਜੀ ਮੀਂਹ ਦੀ ਫਿਲਹਾਲ। ਤਾਪਮਾਨ ਜਿਹੜੇ ਨੇ ਅਠੱਤੀ ਡਿਗਰੀ ਦੇ ਨੇੜੇ ਤੇੜੇ ਦੋਨਾਂ ਸਟੇਟਾਂ ਦੇ ਵਿੱਚ ਬਣੇ ਹੋਏ ਦਿਖਾਈ ਦੇ ਰਹੇ ਨੇ ਜੀ। ਅਗਰ ਗੱਲ ਕਰ ਲਈਏ ਮੀਂਹਾਂ ਦੀ, ਤੁਸੀਂ ਦੇਖ ਸਕਦੇ ਹੋ ਲਗਾਤਾਰ ਹੁਣ ਆਉਂਦੇ ਹਫਤੇ ਦੀ ਗੱਲ ਕਰੀਏ ਟੁੱਟਵੇਂ ਰੂਪ ਦੇ ਵਿੱਚ ਮੀਂਹਾਂ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ। ਕੋਈ ਵੱਡੀ ਕਾਰਵਾਈ ਦਿਖਾਈ ਨਹੀਂ ਦੇ ਰਹੀ, ਠੀਕ ਹੈ ਜੀ, ਜਿਸ ਦੇ ਵਿੱਚ ਵੀਹ ਤੋਂ ਪੱਚੀ ਪਰਸੈਂਟ ਦੇ ਚਾਂਸ ਮੀਂਹ ਦੇ ਫਿਲਹਾਲ ਦਿਖਾਈ ਦੇ ਰਹੇ ਨੇ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਕਿ ਮੌਸਮ ਆਉਂਦੇ ਦਿਨਾਂ ਦੇ ਵਿੱਚ ਖੁਸ਼ਕ ਅਤੇ ਸਾਫ਼ ਬਣਦਾ ਹੋਇਆ ਦਿਖਾਈ ਦੇ ਰਿਹਾ। ਅਗਰ ਗੱਲ ਕਰੀਏ ਤਾਂ ਤੇਰਾਂ ਤਰੀਕ ਲੰਘ ਚੁੱਕੀ ਹੈ, ਕੋਈ ਵੱਡੀ ਚੇਤਾਵਨੀਆਂ ਜਿਹੜੀਆਂ ਫਿਲਹਾਲ ਜਾਰੀ ਨਹੀਂ ਹੋਏ ਮੌਸਮ ਵਿਭਾਗ ਵੱਲੋਂ, ਜਿਸ ਤੋਂ ਕਿ ਵੱਡੀ ਕੋਈ ਉਮੀਦ ਨਹੀਂ ਲਗਾਈ ਜਾ ਸਕਦੀ ਕਿ ਆਉਂਦੇ ਦਿਨਾਂ ਦੇ ਵਿੱਚ ਕੋਈ ਵੱਡੀ ਰਾਹਤ ਮਿਲੇ ਮੀਂਹ ਦੀ। ਜਿਸ ਤਰੀਕੇ ਦੇ ਨਾਲ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਹੋਏ ਸੀ ਮੌਨਸੂਨ ਦੇ, ਉਸ ਤਰੀਕੇ ਨਾਲ ਮੀਂਹ ਨੇ ਵਰਤਾਰਾ ਨਹੀਂ ਕੀਤਾ। ਉਸ ਦੇ ਉਲਟ ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਰਿਹਾ। ਲੋਕਾਂ ਨੂੰ ਮੁੜ ਹੁਮਸ ਅਤੇ ਗਰਮੀ ਦਾ ਸਾਹਮਣਾ ਕਰਨਾ ਪੈ ਸਕਦਾ ਜੀ ਆਉਂਦੇ ਦਿਨਾਂ ਦੇ ਵਿੱਚ। ਅਗਰ ਕੋਈ ਨਵੀਂ ਅਪਡੇਟ ਆਉਂਦੀ ਹੈ ਤਾਂ ਅਸੀਂ ਦੁਪਹਿਰ ਦੇ ਵੀਡੀਓ ਵਿੱਚ ਲੈ ਕੇ ਆ ਜਾਵਾਂਗੇ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਤੱਕ। ਵੀਡੀਓ ਚੰਗੀ ਲੱਗਦੀ ਹੈ, ਬੈਲ ਆਈਕਨ ਨੂੰ ਪ੍ਰੈਸ ਕਰਕੇ ਲਗਾਤਾਰ ਸਾਡੀ ਵੀਡੀਓ ਦੇਖਣ ਲਈ ਨੋਟੀਫਿਕੇਸ਼ਨ ਨੂੰ ਔਨ ਕਰ ਲਿਓ। ਬਣੇ ਰਹੋ ਚੈਨਲ Weather Updates Today ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।